ਹੈਲੋ ਸਟੂਡੈਂਟਸ, ਅੱਜ ਦੀ ਵੀਡੀਓ ਵਿੱਚ ਆਪਾਂ ਡਕਵੇਂ ਵਿਅੰਜਨਾਂ ਬਾਰੇ ਗੱਲ ਕਰਨ ਜਾ ਰਹੇ ਹਾਂ। ਡਕਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਪੰਦਰਾਂ। ਹਾਂਜੀ, ਤਾਂ ਕਿੰਨੀ ਹੁੰਦੀ ਹੈ ਡਕਵੇਂ ਵਿਅੰਜਨਾਂ ਦੀ ਗਿਣਤੀ? ਪੰਦਰਾਂ। ਕਿਹੜੇ ਕਿਹੜੇ ਹੁੰਦੇ ਨੇ ਡਕਵੇਂ ਵਿਅੰਜਨ? ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ ਐਂਡ ਟੈਂਕਾ, ਠੱਠਾ, ਡੱਡਾ, ਪੱਪਾ, ਫੱਫਾ, ਬੱਬਾ। ਇਹ ਸੀਗੇ ਆਪਣੇ ਡਕਵੇਂ ਵਿਅੰਜਨ। ਸੋ ਇਹਨਾਂ ਨੂੰ ਯਾਦ ਰੱਖਣ ਲਈ ਆਪਾਂ ਕਿਵੇਂ ਯਾਦ ਰੱਖ ਸਕਦੇ ਹਾਂ ਕਿ ਕ ਵਰਗ ਤੋਂ ਲੈ ਕੇ ਪ ਵਰਗ ਤੱਕ ਲਾਈਨਾਂ ਦੇ ਪਹਿਲੇ ਤਿੰਨ ਅੱਖਰ। ਇਹਨਾਂ ਨੂੰ ਯਾਦ ਰੱਖਣ ਦਾ ਇੱਕ ਤਰੀਕਾ ਹੈ ਕਿ ਕ ਵਰਗ ਤੋਂ ਲੈ ਕੇ ਪ ਵਰਗ ਤੱਕ ਪਹਿਲੇ ਤਿੰਨ ਅੱਖਰ, ਪਹਿਲਾਂ ਕ ਵਰਗ ਦੇ ਤਿੰਨ ਅੱਖਰ, ਫਿਰ ਚ ਵਰਗ ਦੇ ਪਹਿਲੇ ਤਿੰਨ ਅੱਖਰ, ਫਿਰ ਟ ਵਰਗ ਦੇ ਐਂਡ ਫਿਰ ਪ ਵਰਗ ਦੇ। ਯਾਨੀ ਕਿ ਕ ਵਰਗ ਤੋਂ ਲੈ ਕੇ ਪ ਵਰਗ ਤੱਕ ਪਹਿਲੇ ਤਿੰਨ ਅੱਖਰ ਕਾਹਦੇ ਚ ਆਉਂਦੇ ਨੇ? ਡਕਵੇਂ ਵਿਅੰਜਨ 'ਚ। ਸੋ ਇਹ ਸੀਗਾ ਤੁਹਾਡਾ ਛੋਟਾ ਜਿਹਾ ਟੌਪਿਕ ਡਕਵੇਂ ਵਿਅੰਜਨ ਦਾ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।